ਗੁਰੂ ਪਿਆਰੀ, ਗੁਰੂ ਸਵਾਰੀ, ਦੇਸ਼ਾਂ ਵਿਦੇਸ਼ਾਂ ਦੀ ਸੰਗਤ, ਆਓ ਜੀ ਗੱਜ ਕੇ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਈ ਤਰੀਕ ਦਾ ਦਿਨ ਆ ਤੇ ਅਠਾਈ ਤਰੀਕ ਦੇ ਦਿਨ ਦੇ ਉੱਤੇ ਪੰਥ ਦੀ ਨਿਗਾਹ ਆ, ਚਾਹੇ ਉਹ ਪੰਜਾਬ ਦੀ ਸੰਗਤ ਆ, ਚਾਹੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵਸੀ ਹੋਈ ਹੋਰ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਆ, ਤੇ ਚਾਹੇ ਉਹ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸੇ ਹੋਏ ਉਹ ਗੁਰੂ ਦੀ ਚੜ੍ਹਦੀ ਕਲਾ ਵਾਲੇ ਸਿੰਘ, ਉਹ ਪੰਥ ਨੂੰ ਪਿਆਰ ਕਰਨ ਵਾਲੇ ਸਿੰਘ ਸਿੰਘਣੀਆਂ ਆ। ਤੇ ਅੱਜ ਦੇ ਦਿਨ ਦੇ ਉੱਤੇ ਨਿਗਾਹ ਟਿਕੀ ਹੋਣ ਦਾ ਕਾਰਨ ਇਹ ਆ ਕਿ ਅੱਜ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਬਜਟ ਇਜਲਾਸ ਆ, ਅੱਜ ਜਨਰਲ ਇਜਲਾਸ ਆ, ਤੇ ਇਹ ਜਨਰਲ ਇਜਲਾਸ, ਇਹ ਬਜਟ ਇਜਲਾਸ ਇਹ ਹਰ ਸਾਲ ਹੁੰਦਾ, ਪਰ ਇਸ ਵਾਰ ਇੰਨੇ ਵੱਡੇ ਪੱਧਰ ਦੇ ਉੱਤੇ ਚਰਚਾ ਜਾਂ ਇਸ ਵਾਰ ਜਿਵੇਂ ਮੈਂ ਕਿਹਾ ਕਿ ਸੰਗਤ ਦੀ ਜਿਹੜੀ ਨਿਗਾਹ ਆ ਉਹ ਟਿਕੀ ਹੋਈ ਆ, ਉਹਦਾ ਕਾਰਨ ਕੀ ਹੈਗਾ? ਪਿਛਲੇ ਦਿਨਾਂ ਦੇ ਵਿੱਚ ਇਸ ਪਰਿਵਾਰ ਦੇ ਵੱਲੋਂ ਕੀਤੀਆਂ ਗਈਆਂ ਬੇਹੁਦਰੀਆਂ, ਚਾਹੇ ਉਹ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ, ਪਰ ਹੌਲੀ ਹੌਲੀ ਜਿਵੇਂ ਜਿਵੇਂ ਸੰਗਤ ਲਾਮਬੰਦ ਹੋਈ, ਜਿਵੇਂ ਜਿਵੇਂ ਜਿਹੜੇ ਆਗੂ ਲੰਮੇ ਸਮੇਂ ਤੋਂ ਲੱਗੇ ਹੋਏ ਸੀ, ਜਿਨ੍ਹਾਂ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਹਣਾ ਦੀ ਗੱਲ ਕਰ ਲਈਏ, ਜਥੇਦਾਰ ਰਣਜੀਤ ਸਿੰਘ ਹਣਾ ਦੀ ਗੱਲ ਕਰ ਲਈਏ, ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਾਂ ਉਹਨਾਂ ਦੇ ਬੰਦਿਆਂ ਦੀ ਗੱਲ ਕਰ ਲਈਏ, ਜਾਂ ਹੋਰ ਪੰਥ ਦੇ ਵਿੱਚ ਵਿਚਰਨ ਵਾਲੀਆਂ ਹਸਤੀਆਂ ਦੀ ਗੱਲ ਕਰ ਲਈਏ, ਗੁਰਪ੍ਰੀਤ ਸਿੰਘ ਰੰਧਾਵਾ ਜੀ ਹਣਾ ਵਰਗੇ ਲੋਕਾਂ ਦੀ ਗੱਲ ਕਰ ਲਈਏ, ਤਾਂ ਉਹ ਲੰਮੇ ਸਮੇਂ ਤੋਂ ਲੱਗੇ ਹੋਏ ਸੀ ਕਿ ਲੋਕਾਂ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਨੂੰ ਖੋਲ੍ਹ ਕੇ ਰੱਖਿਆ ਜਾਵੇ, ਲੋਕਾਂ ਨੂੰ ਹੌਲੀ-ਹੌਲੀ ਜਾਗਰੂਕ ਕੀਤਾ ਜਾਵੇ। ਤੇ ਇਸ ਜਾਗਰੂਕਤਾ ਮੁਹਿੰਮ ਜਿਹੜੀ ਚੱਲ ਰਹੀ ਸੀ, ਇਹਦੇ ਵਿੱਚ ਵੱਡਾ ਯੋਗਦਾਨ ਪਾਇਆ ਸਰਦਾਰ ਪ੍ਰੀਤ ਸਿੰਘ ਸੈਣੀ ਹਣਾ ਨੇ। ਉਹਨਾਂ ਨੇ ਸੰਗਤ ਨੂੰ ਦੱਸਿਆ ਕਿ ਤੁਹਾਡੇ ਗੁਰੂ ਦਾ ਸਰਮਾਇਆ, ਤੁਹਾਡੇ ਗੁਰੂ ਦੀ ਗੋਲਕ ਦੇ ਵਿੱਚੋਂ ਮਾਇਆ ਕਿੱਥੇ ਕਿੱਥੇ ਵਰਤੀ ਜਾਂਦੀ ਹੈ ਤੇ ਜਿਹੜੀ ਗੁਰੂ ਦੀ ਮਰਿਆਦਾ ਆ ਉਹਨੂੰ ਕਿਵੇਂ ਘਾਣ ਉਹਦਾ ਕੀਤਾ ਜਾ ਰਿਹਾ, ਕਿੱਥੇ ਕਿੱਥੇ ਕਿਸ ਕਿਸ ਤਰੀਕੇ ਦੇ ਨਾਲ ਖੋਰਾ ਲਗਾਇਆ ਜਾ ਰਿਹਾ। ਤੇ ਜੇ ਆਪਾਂ ਅੱਜ ਦੇ ਦਿਨ ਦੇ ਉੱਤੇ ਆਈਏ, ਅੱਜ ਦੇ ਦਿਨ ਨੂੰ ਲੈ ਕੇ ਜਦੋਂ ਨਵੇਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹਣਾ ਦੀ ਨਿਯੁਕਤੀ ਕੀਤੀ ਜਾਂਦੀ ਹੈ ਤੇ ਪੰਥ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾਂਦਾ ਆ। ਪੰਥ ਦੇ ਵਿਰੋਧ ਦਾ ਕਰਕੇ ਰਾਤ ਦੇ ਹਨੇਰੇ ਦੇ ਵਿੱਚ ਜਿਹੜੀ ਸਿੰਘ ਸਾਹਿਬ ਦੀ ਤਾਜਪੋਸ਼ੀ ਆ ਉਹ ਕੀਤੀ ਜਾਂਦੀ ਆ। ਤੇ ਪਰ ਉਸ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸੇ ਦੇ ਜਨਮ ਸਥਾਨ ਤੇ ਇਕੱਠੀਆਂ ਹੋਈਆਂ ਜਥੇਬੰਦੀਆਂ, ਉਹਦੇ ਵਿੱਚ ਚਾਹੇ ਸਾਡਾ ਬੁੱਢਾ ਦਲ ਹੋਵੇ, ਚਾਹੇ ਸਾਡੀ ਦਮਦਮੀ ਟਕਸਾਲ ਹੋਵੇ, ਟਕਸਾਲ ਦੇ ਆਗੂਆਂ ਦੇ ਵੱਲੋਂ ਜਾਂ ਹੋਰ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹਣਾ ਦੀ ਨਿਯੁਕਤੀ ਤੇ ਪਹਿਲੇ ਸੇਵਾਦਾਰਾਂ ਦੀ, ਜਿਹੜੇ ਗੁਰੂ ਦੇ ਸੇਵਾਦਾਰ, ਜਿਹੜੇ ਪੰਜ ਪਿਆਰੇ, ਪੰਜ ਤਖਤਾਂ ਦੇ ਉੱਤੇ ਪੰਜ ਜਥੇਦਾਰ, ਉਹਨਾਂ ਦੇ ਵਿੱਚੋਂ ਤਿੰਨ ਜਥੇਦਾਰਾਂ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਸੰਗਤ ਦੇ ਦਿਲ ਵਿੱਚ ਰੋਹ ਸੀਗਾ, ਰੋਸ ਸੀਗਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਆਪਦੀ ਮਰਜ਼ੀ ਦੇ ਨਾਲ ਜਥੇਦਾਰ ਲਾਉਣੇ ਹੋ, ਆਪਦੀ ਮਰਜ਼ੀ ਦੇ ਨਾਲ ਜਥੇਦਾਰ ਲਾਹੁਣੇ ਹੋ ਤੇ ਕੋਈ ਵਿਧੀ ਵਿਧਾਨ ਕਿਸੇ ਤਰੀਕੇ ਦਾ ਜਿਹੜਾ ਹੈਗਾ ਉਹ ਨਹੀਂ ਵਰਤਿਆ ਜਾਂਦਾ। ਪੰਥ ਨੇ ਕਿਹਾ ਕਿ ਦਸ ਤੋਂ ਗਿਆਰਾਂ ਬੰਦੇ ਆਪਣੇ ਆਪ ਨੂੰ ਪੰਥ ਸਮਝਣ ਲੱਗ ਗਏ ਆ। ਦਸ ਤੋਂ ਗਿਆਰਾਂ ਬੰਦੇ ਸਿੰਘ ਸਾਹਿਬ ਦੇ ਘਰ ਜਾਂਦੇ ਆ ਤੇ ਘਰ ਜਾ ਕੇ ਆਖ ਕੇ ਆਉਂਦੇ ਆ ਕਿ ਸਾਡਾ ਅਧਿਕਾਰ ਖੇਤਰ ਇੱਥੋਂ ਤੱਕ ਆ ਤੇ ਤੁਹਾਡਾ ਅਧਿਕਾਰ ਖੇਤਰ ਇੱਥੋਂ ਤੱਕ ਆ। ਉਸ ਤੋਂ ਬਾਅਦ ਉਸ ਸਮੇਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹਣਾ ਨੂੰ ਵੀ ਇਹ ਗੱਲ ਆਣ ਕੇ ਮੀਡੀਆ ਦੇ ਮੁਖਾਤਬ ਹੋ ਕੇ ਕਹਿਣੀ ਪੈਂਦੀ ਆ ਕਿ ਸਾਨੂੰ ਤਾਂ ਪਤਾ ਅੱਜ ਲੱਗਿਆ ਕਿ ਸਾਡਾ ਅਧਿਕਾਰ ਖੇਤਰ ਕਿੱਥੋਂ ਤੱਕ ਆ। ਤੇ ਫਿਰ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਥੇਬੰਦੀਆਂ ਇਕੱਤਰ ਹੁੰਦੀਆਂ ਆ ਤੇ ਚੌਦਾਂ ਤਰੀਕ ਨੂੰ ਇੱਕ ਜਿਹੜਾ ਵਿਸ਼ਾਲ ਇਕੱਤਰਤਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਮੁਖੀ ਦਮਦਮੀ ਟਕਸਾਲ ਦੇ ਵੱਲੋਂ ਇੱਕ ਪ੍ਰੋਗਰਾਮ ਦਿੱਤਾ ਜਾਂਦਾ ਆ। ਉਹ ਪ੍ਰੋਗਰਾਮ ਦਾ ਜਿਹੜਾ ਦਿਨ ਆ ਉਹ ਅਠਾਈ ਤਰੀਕ ਰੱਖੀ ਜਾਂਦੀ ਹੈ ਕਿ ਅੱਜ ਦੇ ਦਿਨ ਜਨਰਲ ਇਜਲਾਸ ਹੋਣਾ ਆ ਤੇ ਇਸ ਇਜਲਾਸ ਦੇ ਵਿੱਚ ਸੰਗਤ ਟਰਾਲੀਆਂ ਭਰ ਭਰ ਕੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਪਹੁੰਚੇ ਤਾਂ ਕਿ ਇਹਨਾਂ ਲੋਕਾਂ ਦੇ ਉੱਤੇ ਅਸੀਂ ਪ੍ਰੈਸ਼ਰ ਬਣਾ ਸਕੀਏ, ਅਸੀਂ ਇਹਨਾਂ ਲੋਕਾਂ ਦੇ ਉੱਤੇ ਦਬਾਅ ਬਣਾ ਸਕੀਏ, ਅਸੀਂ ਇਹਨਾਂ ਲੋਕਾਂ ਨੂੰ ਪੰਥ ਦੀ ਸ਼ਕਤੀ ਵਿਖਾ ਸਕੀਏ ਤਾਂ ਕਿ ਲੋਕ ਆਪਦੇ ਫੈਸਲਿਆਂ ਦੇ ਉੱਤੇ ਜਿਹੜੇ ਅੜ ਕੇ ਬੈਠੇ ਹੋਏ ਆ, ਜਿਹੜੇ ਅਡੋਲ ਬੈਠੇ ਹੋਏ ਆ, ਇਹਨਾਂ ਨੂੰ ਪਤਾ ਲੱਗੇ ਕਿ ਪੰਥ ਨੇ ਸਾਨੂੰ ਮੁੱਢੋਂ ਰੱਦ ਕਰ ਦਿੱਤਾ, ਸਾਡੇ ਫੈਸਲਿਆਂ ਨੂੰ ਮੁੱਢੋਂ ਰੱਦ ਕਰ ਦਿੱਤਾ ਤੇ ਸ਼ਾਇਦ ਇਹ ਲੋਕ ਪੰਥ ਦੇ ਦਬਾਅ ਨੂੰ ਮੰਨਦੇ ਹੋਏ ਕਿਸੇ ਗੱਲ ਤੋਂ ਟੱਸ ਤੋਂ ਮੱਸ ਹੋ ਜਾਣ। ਪਰ ਜੇ ਆਪਾਂ ਮੌਜੂਦਾ ਹਾਲਾਤ ਦੀ ਗੱਲ ਕਰ ਲਈਏ, ਜੇ ਮੌਜੂਦਾ ਸਮੇਂ ਦੀ ਗੱਲ ਕਰ ਲਈਏ ਜਾਂ ਜਿਹੜੀਆਂ ਪਰਿਸਥਿਤੀਆਂ ਬਣੀਆਂ ਹੋਈਆਂ ਆਪਾਂ ਉਹਨਾਂ ਦੀ ਗੱਲ ਕਰ ਲਈਏ, ਤਾਂ ਇਹਨਾਂ ਲੋਕਾਂ ਨੇ ਉਸ ਗੱਲ ਦੇ ਟਸ ਤੋਂ ਮਸ ਨਹੀਂ ਹੋਣਾ, ਕਿਉਂਕਿ ਲੰਮੇ ਸਮੇਂ ਤੋਂ ਆਪਾਂ ਵੇਖਦੇ ਆ ਰਹੇ ਹਾਂ ਕਿ ਲੋਕਾਂ ਨੇ ਕਦੇ ਨਹੀਂ ਇਹ ਗੱਲ ਦਾ ਖਿਆਲ ਕੀਤਾ ਕਿ ਜੇ ਅਸੀਂ ਆਹ ਕੰਮ ਕਰਦੇ ਹਾਂ ਤੇ ਇਹਦੇ ਨਾਲ ਪੰਥ ਕਿਵੇਂ ਮਹਿਸੂਸ ਕਰਦਾ ਆ, ਪੰਥ ਦੀਆਂ ਨਾਰਾਜ਼ਗੀਆਂ ਕੀ ਆ ਸਾਡੇ ਨਾਲ। ਕਿਉਂਕਿ ਪੰਥ ਤਾਂ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਆਪਾਂ ਆਪਣੇ ਪੰਥ ਦੀ ਗੱਲ ਕਰ ਲਈਏ, ਆਪਾਂ ਸਿੱਖ ਸੰਗਤ ਦੀ ਗੱਲ ਕਰ ਲਈਏ, ਆਪਾਂ ਕੌਮ ਦੀ ਗੱਲ ਕਰ ਲਈਏ, ਤੇ ਲੋਕ ਤਾਂ ਇਹਨਾਂ ਨੂੰ ਵੋਟਾਂ ਪਾਉਣਾ ਤੇ ਬੜੀ ਚੜ੍ਹਦੀ ਕਲਾ ਵਾਲਾ ਕਾਰਜ ਸਮਝਦੇ ਸੀ। ਲੋਕ ਤਾਂ ਇਹਨਾਂ ਨੂੰ ਵੋਟ ਪਾ ਕੇ ਗਿਣਦੇ ਸੀ ਕਿ ਪੰਥ ਨੂੰ ਵੋਟ ਪਾਈ ਆ। ਲੋਕ ਮਾਣ ਮਹਿਸੂਸ ਕਰਦੇ ਸੀ, ਪੰਥ ਮਾਣ ਮਹਿਸੂਸ ਕਰਦਾ ਸੀ, ਤੇ ਫਿਰ ਲੋਕ ਇਹਨਾਂ ਤੋਂ ਪਿੱਛੇ ਕਿਵੇਂ ਹਟ ਗਏ? ਕੁਝ ਤਾਂ ਆਪ ਹੁਦਰੀਆਂ ਕੀਤੀਆਂ ਹੋਣਗੀਆਂ ਜਿਹਦਾ ਕਰਕੇ ਲੋਕ ਪਿੱਛੇ ਹਟ ਗਏ। ਲੋਕ ਹਰ ਵਾਰ ਪਿੱਛੇ ਹਟਦੇ ਰਹੇ, ਪਰ ਇਹਨਾਂ ਲੋਕਾਂ ਨੇ ਕਦੇ ਪਰਵਾਹ ਨਹੀਂ ਕੀਤੀ। ਜੇ ਲੋਕ ਪਰਵਾਹ ਕਰਦੇ ਫਿਰ ਪੰਥ ਨੂੰ ਛੱਡ ਕੇ ਉਹ ਸਰਸੇ ਵਾਲੇ ਸਾਧ ਦੇ ਨਾਲ ਯਾਰੀਆਂ ਨਾ ਪਾਈਆਂ ਜਾਂਦੀਆਂ। ਜੇ ਸਰਸੇ ਵਾਲੇ ਸਾਧ ਦੇ ਜਿਹੜੀ ਉਹਨੇ ਪਹਿਲਾਂ ਕਰਤੂਤ ਕੀਤੀ, ਜਿਹਦੇ ਵਿੱਚ ਉਹਨੇ ਲਿਬਾਸ ਪਾਉਣ ਦੀ ਹਿੰਮਤ ਕੀਤੀ, ਲਿਬਾਸ ਪਾਉਣ ਦੀ ਜੁਰਤ ਕੀਤੀ, ਜੇ ਉਦੋਂ ਚੰਗੇ ਫੈਸਲੇ ਲਏ ਹੁੰਦੇ ਤੇ ਸ਼ਾਇਦ ਜੋ ਕੁਝ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ ਉਹ ਨਾ ਹੁੰਦਾ। ਜੇ ਉਦੋਂ ਦੀ ਸਰਕਾਰ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਇਹਨੇ ਉਹ ਘਿਨਾਉਣੀਆਂ ਹਰਕਤਾਂ ਕੀਤੀਆਂ, ਉਸ ਤੋਂ ਬਾਅਦ ਪੰਥ ਦੀ ਸਰਕਾਰ, ਜਿਹਨੂੰ ਪੰਥ ਨੂੰ ਲੱਗਦਾ ਹੁੰਦਾ ਸੀ ਕਿ ਸਾਡੀ ਸਰਕਾਰ ਆ, ਪਰ ਇਸ ਸਰਕਾਰ ਦੇ ਜਿਹੜੇ ਕਾਰੇ ਆ ਉਹ ਉੱਨੀ ਸੌ ਅਠੱਤਰ ਤੋਂ ਲੈ ਕੇ ਜਿਹੜੇ ਕੀਤੇ ਜਾ ਰਹੇ ਸੀ ਉਹ ਲੋਕਾਂ ਨੂੰ ਨਹੀਂ ਸੀ ਪਤਾ ਲੱਗਿਆ, ਕਿਉਂਕਿ ਉਦੋਂ ਜਾਗਰੂਕਤਾ ਦੀ ਆਪਾਂ ਕਮੀ ਕਹਿ ਸਕਦੇ ਹਾਂ। ਪਰ ਹੌਲੀ-ਹੌਲੀ ਲੋਕਾਂ ਦੇ ਸਾਹਮਣੇ ਉਹ ਸਾਰੀਆਂ ਗੱਲਾਂ ਆਉਂਦੀਆਂ ਗਈਆਂ ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿੰਨੇ ਕੁ ਸਾਡੇ ਨੇ ਤੇ ਕਿੰਨੇ ਕੁ ਬੇਗਾਨੇ ਨੇ। ਪਰ ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਕਲੀਅਰ ਕੱਟ ਕਰ ਦਿੱਤਾ ਕਿ ਅਸੀਂ ਉਧਰਲੇ ਪਾਸੇ ਖੜੇ ਹਾਂ ਤੇ ਪੰਥ ਇਧਰਲੇ ਪਾਸੇ ਖੜਾ ਆ। ਤੇ ਅੱਜ ਦੇ ਆਪਾਂ ਦਿਨ ਦੀ ਜੇ ਆਪਾਂ ਗੱਲ ਕਰੀਏ, ਅੱਜ ਦੇ ਦਿਨ ਦੇ ਉੱਤੇ ਅਸੀਂ ਉਮੀਦਾਂ ਲਾਈ ਬੈਠੇ ਸਾਂ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ, ਸ਼ਾਇਦ ਇਹ ਸਾਰਾ ਜਿਹੜਾ ਇਹਨਾਂ ਦਾ ਲੀਡਰਸ਼ਿਪ, ਸ਼ਾਇਦ ਉਹ ਫੈਸਲਾ ਕੋਈ ਅਜਿਹਾ ਲੈਣਗੇ ਜਿਹਦੇ ਨਾਲ ਪੰਥ ਦੇ ਹਿੱਤ ਦੇ ਵਿੱਚ ਕੋਈ ਫੈਸਲਾ ਆਊਗਾ, ਪਰ ਨਹੀਂ ਆਉਣਾ। ਉੱਥੇ ਮੀਟਿੰਗ ਸ਼ੁਰੂ ਹੋ ਚੁੱਕੀ ਹੋਵੇਗੀ, ਉੱਥੇ ਇਜਲਾਸ ਸ਼ੁਰੂ ਹੋ ਚੁੱਕਿਆ ਹੋਵੇਗਾ, ਪਰ ਉਸ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਕੋਈ ਵੀ ਫੈਸਲਾ ਉੱਥੋਂ ਅਜਿਹਾ ਲਿਆ ਜਾਣ ਦੀ ਉਮੀਦ ਨਹੀਂ ਹੈਗੀ ਕਿ ਜਿਹੜਾ ਪੰਥ ਦੇ ਹਿੱਤ ਦੇ ਵਿੱਚ ਹੋਵੇ, ਕਿਉਂਕਿ ਇਹਨਾਂ ਦੇ ਵੱਲੋਂ ਕਦੇ ਕੋਈ ਅਜਿਹਾ ਫੈਸਲਾ ਲਿਆ ਹੀ ਨਹੀਂ ਗਿਆ ਜਿਹੜਾ ਪੰਥ ਦੇ ਹਿੱਤ ਦੇ ਵਿੱਚ ਹੋਵੇ, ਜਿਹੜਾ ਪੰਥ ਦੇ ਪੱਖ ਦੇ ਵਿੱਚ ਹੋਵੇ। ਤੇ ਹੁਣ ਕਹਿਣ ਨੂੰ ਤਾਂ ਅਸਤੀਫਾ ਦੇਈ ਬੈਠਾ ਪ੍ਰਧਾਨ, ਪਰ ਪ੍ਰਧਾਨਗੀ ਅੱਜ ਚੱਲ ਕਿਹਦੀ ਰਹੀ ਹੈ? ਕਿਉਂਕਿ ਜੇ ਆਪਾਂ ਸੂਤਰਾਂ ਦੇ ਹਵਾਲੇ ਤੋਂ ਗੱਲ ਕਰੀਏ ਤਾਂ ਪੱਚੀ ਤਰੀਕ ਤੋਂ ਲੈ ਕੇ ਲਗਾਤਾਰ ਜਿਹੜੇ ਐਸਜੀਪੀਸੀ ਮੈਂਬਰ ਨੇ ਉਹਨਾਂ ਦੇ ਨਾਲ ਸੰਪਰਕ ਸਾਧਿਆ ਜਾ ਰਿਹਾ, ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ।
ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਵੱਲਾ ਹਸਪੀਟਲ ਦੇ ਵਿੱਚ ਵੀ ਮੀਟਿੰਗਾਂ ਹੋਣ ਦੀ ਜਿਹੜੀ ਗੱਲ ਆ ਉਹ ਨਿਕਲ ਕੇ ਸਾਹਮਣੇ ਆਈ ਹੈ। ਤੇ ਗੱਲ ਤਾਂ ਨਿਕਲ ਕੇ ਤਾਂ ਸਾਹਮਣੇ ਆਉਂਦੀ ਆ, ਸਿਆਣੇ ਕਹਿੰਦੇ ਹੁੰਦੇ ਆ ਕਿ ਧੂੰਆਂ ਉੱਥੋਂ ਨਿਕਲਦਾ ਜਿੱਥੇ ਅੱਗ ਹੋਵੇ। ਜੇ ਗੱਲ ਨਿਕਲ ਕੇ ਸਾਹਮਣੇ ਆਈ ਆ ਤੇ ਹੋ ਸਕਦਾ ਜ਼ਰੂਰ ਮੀਟਿੰਗ ਉੱਥੇ ਹੋਈ ਹੋਵੇ। ਤੇ ਉੱਥੇ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਕਿਹਾ ਵੀ ਇਹ ਗਿਆ ਕਿ ਵਿਰੋਧੀ ਰੌਲਾ ਪਾਉਣਗੇ, ਲੋਕ ਵਿਰੋਧ ਕਰਨਗੇ, ਪਰ ਤੁਸੀਂ ਆਪਦੀ ਗੱਲ ਦੇ ਉੱਤੇ ਅਡੋਲ ਰਹਿਣਾ। ਜਥੇਦਾਰਾਂ ਨੂੰ ਵਾਪਸ ਲੈ ਕੇ ਆਉਣ ਵਾਲਾ ਜਿਹੜਾ ਫੈਸਲਾ ਆ ਉਹ ਹਰ ਹਾਲ ਦੇ ਵਿੱਚ ਨਹੀਂ ਕੀਤਾ ਜਾਣਾ। ਫੈਸਲਾ ਕੀ ਕੀਤਾ ਜਾਣਾ ਆ? ਜਿਹੜਾ ਕੁਝ ਅਸੀਂ ਤੁਹਾਨੂੰ ਲਿਖ ਕੇ ਦੇ ਦੇਣਾ ਆ, ਜਿਹੜਾ ਕੁਝ ਸ਼੍ਰੋਮਣੀ ਕਮੇਟੀ ਨੇ ਲਿਖ ਕੇ ਲੈ ਕੇ ਆਉਣਾ ਆ, ਜਿਹੜਾ ਮਤਾ ਵੀ ਪਾਉਣਾ ਆ, ਤੁਸੀਂ ਸਾਰਿਆਂ ਨੇ ਉਸ ਮਤੇ ਦਾ ਸਮਰਥਨ ਕਰਨਾ ਆ। ਆਹ ਕੁਝ ਹੋਣਾ ਆ। ਤੇ ਜਿਹੜੀਆਂ ਬਾਹਰ ਜਥੇਬੰਦੀਆਂ ਜਾਣਗੀਆਂ, ਜਿਹੜੇ ਲੋਕ ਜਾਣਗੇ, ਜਿਨ੍ਹਾਂ ਦੇ ਦਿਲ ਦੇ ਵਿੱਚ ਸਿੱਖੀ ਦਾ ਦਰਦ ਆ, ਜਿਹੜੇ ਉੱਥੇ ਪਹੁੰਚਣਗੇ ਤੇ ਉਹਨਾਂ ਦੇ ਨਾਲ ਕੀ ਹੋਣਾ ਆ ਇਹ ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ ਆ। ਉਹਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਪਿਛਲੇ ਦਿਨਾਂ ਦੀ ਆਪਾਂ ਜਦੋਂ ਗੱਲ ਕਰਦੇ ਆ, ਪਿਛਲੇ ਦਿਨਾਂ ਦੇ ਉੱਤੇ ਜਦੋਂ ਆਪਾਂ ਝਾਤ ਮਾਰਦੇ ਆ, ਉਦੋਂ ਆਪਾਂ ਨੂੰ ਇਹ ਜ਼ਰੂਰ ਤਸਵੀਰਾਂ ਸਾਹਮਣੇ ਆ ਜਾਂਦੀਆਂ ਆ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ SGPC ਦੇ ਵੱਲੋਂ, ਜਿਹੜੇ ਸਾਡੇ ਉਸ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਉਸ ਘਰ ਦੇ ਪ੍ਰਬੰਧ ਚਲਾਉਣ ਵਾਲੇ ਲੋਕਾਂ ਦੇ ਵੱਲੋਂ ਖੁਰਦ-ਬੁਰਦ ਕਰ ਦਿੱਤੇ ਗਏ, ਜਿਨ੍ਹਾਂ ਦਾ ਅੱਜ ਤੱਕ ਪੰਥ ਨੂੰ ਨਹੀਂ ਪਤਾ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਕਿੰਨਾਂ ਹਾਲਾਤਾਂ ਦੇ ਵਿੱਚ ਨੇ, ਕਿੱਧਰ ਗਏ, ਕੌਣ ਲੈ ਗਿਆ, ਕਿੱਥੇ ਪਹੁੰਚਾ ਦਿੱਤੇ ਗਏ। ਤੇ ਉਹਨਾਂ ਦਾ ਹਿਸਾਬ ਕਿਤਾਬ ਲੈਣ ਗਈ ਸੰਗਤ ਦੇ ਨਾਲ ਜੋ ਕੁਝ ਹੋਇਆ, ਜਿਵੇਂ ਉੱਥੇ ਭਰਾਵਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਭੈਣਾਂ ਦੇ ਕੇਸ ਪੱਟੇ ਗਏ, ਦਮਾਲੇ ਖੋਲੇ ਗਏ, ਕੱਪੜੇ ਪਾੜ ਦਿੱਤੇ ਗਏ, ਤੇ ਉਹਦੇ ਤੋਂ ਤਾਂ ਸਾਨੂੰ ਇਹੀ ਲੱਗਦਾ ਆ ਕਿ ਅੱਜ ਵੀ ਜਿਹੜੇ ਲੋਕ ਪੰਥ ਦਾ ਦਰਦ, ਸਿੱਖੀ ਦਾ ਦਰਦ ਲੈ ਕੇ ਉੱਥੇ ਜਾਣਗੇ, ਉਹਨਾਂ ਦੇ ਨਾਲ ਉਹੀ ਕੁਝ ਹੋਵੇਗਾ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਲੈਣ ਗਏ ਲੋਕਾਂ ਦੇ ਨਾਲ ਹੋਇਆ। ਤੇ ਇੱਕ ਗੱਲ ਮੈਂ ਸੰਗਤ ਜੀ ਹੋਰ ਤੁਹਾਡੇ ਅੱਗੇ ਜ਼ਰੂਰ ਰੱਖਣੀ ਚਾਹਣਾ ਕਿ ਸਾਡੇ ਪੰਥ ਦੇ ਵਿੱਚ, ਸਾਡੇ ਧਰਮ ਦੇ ਵਿੱਚ ਜਿੰਨੇ ਵੀ ਲੋਕ, ਜਿੰਨੀਆਂ ਵੀ ਸੰਪਰਦਾਵਾਂ, ਦਲ ਪੰਥ, ਟਕਸਾਲਾਂ, ਜਿੰਨੇ ਵੀ ਲੋਕ ਨੇ, ਜਦੋਂ ਉਹਨਾਂ ਦੇ ਵੱਲੋਂ ਕੋਈ ਅਜਿਹਾ ਕਦਮ ਚੱਕਿਆ ਜਾਂਦਾ ਆ ਜਿਹੜਾ ਲੱਗਦਾ ਆ ਪੰਥ ਨੂੰ ਕਿ ਨਹੀਂ ਠੀਕ ਹੈਗਾ, ਤੇ ਪੰਥ ਸਮੇਂ-ਸਮੇਂ ਦੇ ਉੱਤੇ ਉਹਨਾਂ ਚੀਜ਼ਾਂ ਦਾ ਵਿਰੋਧ ਕਰਦਾ ਆਇਆ ਆ। ਪਿਛਲੇ ਦਿਨਾਂ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਲੈ ਕੇ ਜਾਂ ਲੰਮੇ ਸਮੇਂ ਤੋਂ ਆਪਾਂ ਕਹਿ ਲਈਏ ਕਿ ਲੰਮੇ ਸਮੇਂ ਤੋਂ ਲੈ ਕੇ ਵੱਡੇ ਪੱਧਰ ਦੇ ਉੱਤੇ ਚਰਚਾ ਚੱਲਦੀ ਆਈ। ਲੋਕਾਂ ਨੇ ਕਿਹਾ ਕਿ ਬਾਬਾ ਹਰਨਾਮ ਸਿੰਘ ਧੁੰਮਾ ਜਿਹੜੇ ਆਪਦੇ ਫਰਜ਼ ਨੇ, ਜਿਹੜੇ ਟਕਸਾਲ ਦੇ ਮੁਖੀ ਦੇ ਬਣਦੇ ਫਰਜ਼ ਨੇ, ਉਹ ਨਹੀਂ ਨਿਭਾ ਰਹੇ। ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਇਹ ਗੱਲ ਕਹੀ ਕਿ ਅਜਿਹਾ ਕੋਈ ਪ੍ਰੋਗਰਾਮ ਨਹੀਂ ਦਿੱਤਾ ਜਾ ਰਿਹਾ, ਅਜਿਹੀ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਇੱਥੋਂ ਤੱਕ ਜੇ ਮੈਂ ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦੇਵਾਂ ਕਿ ਬਾਬਾ ਹਰਨਾਮ ਸਿੰਘ ਧੁੰਮਾ ਹਣਾ ਨੂੰ ਇਸ ਕਰਕੇ ਵੀ ਟਾਰਗੇਟ ਕੀਤਾ ਜਾਂਦਾ ਰਿਹਾ ਕਿ ਤੁਸੀਂ ਬਾਦਲ ਪਰਿਵਾਰ ਦਾ ਪੱਖ ਪੂਰਦੇ ਹੋ। ਇਸ ਕਰਕੇ ਵੀ ਟਾਰਗੇਟ ਕੀਤਾ ਜਾਂਦਾ ਰਿਹਾ ਕਿ ਤੁਸੀਂ ਬੀਜੇਪੀ ਨੂੰ ਸਮਰਥਨ ਦੇ ਕੇ ਆਏ ਹੋ। ਇਸ ਕਰਕੇ ਵੀ ਟਾਰਗੇਟ ਕੀਤਾ ਗਿਆ ਕਿ ਤੁਸੀਂ ਕੁੰਭ ਦੇ ਮੇਲੇ ਦੇ ਉੱਤੇ ਇਸ਼ਨਾਨ ਕਰਨ ਗਏ ਹੋ। ਠੀਕ ਹੈ, ਸਾਰੀਆਂ ਗੱਲਾਂ ਠੀਕ ਹੈ, ਪੰਥ ਦਾ ਰੋਸ ਕਰਨਾ, ਪੰਥ ਦਾ ਇਸ ਤਰੀਕੇ ਦੇ ਨਾਲ ਵਿਰੋਧ ਕਰਨਾ ਕਿਤੇ ਨਾ ਕਿਤੇ ਜਾਇਜ਼ ਆ, ਪਰ ਜੇ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਜਾਂ ਹੋਰ ਜਿਹੜੀਆਂ ਸਾਡੀਆਂ ਜਥੇਬੰਦੀਆਂ, ਸਾਡੇ ਦਲ ਪੰਥ, ਸਾਡੇ ਨਿਹੰਗ ਸਿੰਘ ਫੌਜਾਂ, ਤੇ ਜੇ ਅੱਜ ਉਹ ਕਿਸੇ ਸਟੈਂਡ ਦੇ ਉੱਤੇ ਅੜ ਕੇ ਬੈਠੇ ਨੇ, ਅੱਜ ਉਹ ਵਿਰੋਧ ਕਰ ਰਹੇ ਨੇ, ਤੇ ਅੱਜ ਫਿਰ ਸਾਨੂੰ ਉਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਅੱਜ ਸਾਨੂੰ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ। ਕਿਉਂਕਿ ਪਹਿਲਾਂ ਤਾਂ ਅਸੀਂ ਇਸ ਗੱਲੋਂ ਉਹਨਾਂ ਦੇ ਨਾਲ ਗੁੱਸੇ, ਇਸ ਗੱਲੋਂ ਸਾਡਾ ਉਹਨਾਂ ਦੇ ਨਾਲ ਵਿਰੋਧ ਕਿ ਬਾਬਾ ਹਰਨਾਮ ਸਿੰਘ ਧੁੰਮਾ ਤਾਂ ਬਾਦਲਾਂ ਦੇ ਪੱਖ ਦੇ ਵਿੱਚ ਬੋਲਦੇ ਨੇ, ਤੇ ਅੱਜ ਭਾਈ ਜੇ ਉਹ ਨਹੀਂ ਪੱਖ ਦੇ ਵਿੱਚ, ਜੇ ਅੱਜ ਉਹ ਪੰਥ ਦੇ ਪੱਖ ਦੇ ਵਿੱਚ ਨੇ, ਜੇ ਉਹ ਅੱਜ ਜਥੇਦਾਰਾਂ ਨੂੰ ਲਾਹੁਣ ਵਾਲੇ ਫੈਸਲੇ ਦੇ ਉੱਤੇ ਵਿਰੋਧ ਕਰਦੇ ਨੇ, ਜਥੇਦਾਰਾਂ ਦੀ ਰਾਤ ਦੇ ਹਨੇਰੇ ਦੇ ਵਿੱਚ ਕੀਤੀ ਜਾ ਰਹੀ ਤਾਜਪੋਸ਼ੀ ਦਾ ਵਿਰੋਧ ਕਰਦੇ ਨੇ, ਤੇ ਅੱਜ ਭਾਈ ਉਹਨਾਂ ਦੇ ਨਾਲ ਸਾਨੂੰ ਗੁੱਸੇ ਗਿਲੇ ਕਿਉਂ? ਕਿਉਂਕਿ ਮੈਂ ਵੱਡੇ ਪੱਧਰ ਦੇ ਉੱਤੇ ਵੇਖਿਆ ਅੱਜ ਵੀ ਜਿਹੜੀਆਂ ਪੋਸਟਾਂ ਪੈ ਰਹੀਆਂ ਉਹਨਾਂ ਦੇ ਖਿਲਾਫ ਪੈ ਰਹੀਆਂ। ਉਹ ਪਤਾ ਨਹੀਂ ਇਹਨਾਂ ਦਾ ਇਸ ਦਲ ਦਾ I T wing ਪਾ ਰਿਹਾ ਜਾਂ ਕੌਣ ਪਾ ਰਿਹਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਇਕੱਠੇ ਹੋਣਾ ਪੈਣਾ ਆ, ਇਕੱਠੇ ਹੋ ਕੇ ਜਿਹੜੇ ਫੈਸਲੇ ਆ ਉਹ ਕਰਨੇ ਪੈਣੇ ਆ, ਇਕੱਠੇ ਹੋ ਕੇ ਫੈਸਲੇ ਲੈਣੇ ਪੈਣੇ ਆ। ਤੇ ਬਹੁਤ ਸਾਰੇ ਵੀਰ, ਬਹੁਤ ਸਾਰੇ ਲੋਕ, ਮੈਂ ਉਹਨਾਂ ਦੀਆਂ ਅਜਿਹੀਆਂ ਪੋਸਟਾਂ ਵੇਖੀਆਂ ਜਿਹੜੇ ਲਿਖਦੇ ਆ ਕਿ ਇਸ ਤਰੀਕੇ ਦੇ ਨਾਲ ਵਿਰੋਧ ਨਹੀਂ ਕਰਨਾ ਚਾਹੀਦਾ, ਜਿਹੜੇ ਲਿਖਦੇ ਆ ਕਿ ਕੋਈ ਗੱਲ ਨਹੀਂ, ਐਸਜੀਪੀਸੀ ਚੋਣਾਂ ਦੇ ਵਿੱਚ ਹਿੱਸਾ ਲਵੋ, ਸਾਰੇ ਇਲੈਕਸ਼ਨ ਲੜੋ, ਜਿਹਨੂੰ ਪੰਥ ਪ੍ਰਵਾਨ ਕਰ ਲੂਗਾ, ਜਿਹਨੂੰ ਲੋਕ ਵੋਟਾਂ ਪਾ ਦੇਣਗੇ, ਤੇ ਉਹ ਆਪਦੀ ਮਰਜ਼ੀ ਦੇ ਫੈਸਲੇ ਲਵੇ, ਉਹ ਚੰਗੇ ਕੰਮ ਉੱਥੇ ਜਾ ਕੇ ਕਰੇ। ਤੇ ਪਰ ਵੋਟਾਂ ਪੈ ਕਦੋਂ ਰਹੀਆਂ ਨੇ, ਇਹ ਵੀ ਜ਼ਰੂਰ ਦੱਸੋ ਕਿ ਵੋਟਾਂ ਹੈ ਕਦੋਂ ਨੇ, ਕਿਉਂਕਿ ਵੋਟਾਂ ਦਾ ਸਮਾਂ ਲੰਘੇ ਨੂੰ ਲੰਮਾ ਸਮਾਂ ਹੋ ਚੁੱਕਿਆ, ਪਰ ਵੋਟਾਂ ਨਹੀਂ ਪੈ ਰਹੀਆਂ। ਤੇ ਇਸ ਕਰਕੇ ਹੀ ਸੰਗਤ ਦੇ ਜਿਹੜਾ ਦਿਲ ਦੇ ਵਿੱਚ ਰੋਸ ਆ, ਪੰਥ ਦੇ ਦਿਲ ਦੇ ਵਿੱਚ ਰੋਸ ਆ। ਤੇ ਮੈਂ ਫੇਰ ਅਖੀਰ ਦੇ ਉੱਤੇ ਇਹੀ ਗੱਲ ਕਹਿਣੀ ਚਾਹਣਾ ਕਿ ਜਿਹੜੀਆਂ ਅਠਾਈ ਤਰੀਕ ਦੇ ਇਸ ਪ੍ਰੋਗਰਾਮ ਦੇ ਵਿੱਚੋਂ ਅਠਾਈ ਤਰੀਕ ਦੇ ਅੱਜ ਦੇ ਦਿਨ ਦੇ ਉੱਤੇ ਜਿਹੜੀਆਂ ਅਸੀਂ ਕਿਆਸ ਰਾਈਆਂ ਲਾ ਰਹੇ ਹਾਂ, ਜਿਹੜੇ ਲੋਕ ਸੋਚ ਰਹੇ ਆ ਕਿ ਸ਼ਾਇਦ ਜਿਹੜਾ ਜਥੇਦਾਰ ਆ ਉਹਨਾਂ ਨੂੰ ਮੁੜ ਬਹਾਲ ਕਰ ਦਿੱਤਾ ਜਾਵੇ, ਪਰ ਅਜਿਹਾ ਨਹੀਂ ਹੋਣ ਵਾਲਾ, ਅਜਿਹਾ ਕਦੇ ਨਹੀਂ ਹੋਊਗਾ। ਤੇ ਨਾਲ ਦੀ ਨਾਲ ਜਿਹੜੇ ਨਵੇਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹਣਾ ਨੂੰ ਲੈ ਕੇ ਗੱਲ ਕਹੀ ਜਾ ਰਹੀ ਹੈ ਕਿ ਸ਼ਾਇਦ ਇਹਨਾਂ ਦੀ ਜਥੇਦਾਰੀ ਰੱਦ ਕਰ ਦਿੱਤੀ ਜਾਵੇ, ਸ਼ਾਇਦ ਟੇਕ ਸਿੰਘ ਧਨੌਲਾ ਦੀ ਜਥੇਦਾਰੀ ਰੱਦ ਕਰ ਦਿੱਤੀ ਜਾਵੇ, ਪਰ ਉਹਨਾਂ ਦੀ ਤਾਂ ਅਜੇ ਤਾਜਪੋਸ਼ੀ ਨਹੀਂ ਹੋਈ। ਤੇ ਗੱਲ ਇਹ ਵੀ ਸੁਣਨ ਦੇ ਵਿੱਚ ਆਈ ਕਿ ਅੱਜ ਉਹ ਵੀ ਉੱਥੇ ਪਹੁੰਚ ਰਹੇ ਆ।
ਚਲੋ ਖੈਰ, ਉਹ ਪਤਾ ਨਹੀਂ ਪਹੁੰਚਣ ਕਿ ਨਾ ਪਹੁੰਚਣ, ਪਰ ਜਿਹੜੇ ਪੰਥ ਦੇ ਮਸਲੇ ਆ, ਜਿਹੜੇ ਪੰਥ ਦੀਆਂ ਬਾਤਾਂ ਆ, ਉਹ ਸਾਨੂੰ ਇਕੱਠਿਆਂ ਬਹਿ ਕੇ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਪਾਉਣੀਆਂ ਪੈਣਗੀਆਂ। ਕਿਉਂਕਿ ਜਿੰਨੇ ਵੀ ਚਿਹਰੇ SGPC ਦੇ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੀ ਵੱਡੀ ਘਾਲਣਾ ਆ, ਵੱਡੀ ਜੱਦੋ-ਜਹਿਦ ਆ, ਜਿਹੜੇ ਪੰਥ ਦਾ ਪ੍ਰਚਾਰ ਕਰ ਰਹੇ ਆ ਤੇ ਨਾਲ ਦੀ ਨਾਲ ਜਾਗਰੂਕ ਕਰ ਰਹੇ ਆ, ਨਾਲ ਦੀ ਨਾਲ ਸੰਗਤ ਨੂੰ ਦੱਸ ਰਹੇ ਆ ਕਿ ਸਾਡੇ ਨਾਲ ਹੋ ਕੀ ਰਿਹਾ। ਤੇ ਜੇ ਅਸੀਂ ਉਹਨਾਂ ਦੀ ਇਕੱਤਰਤਾ ਦੀ ਗੱਲ ਕਰਦੇ ਆ, ਅਸੀਂ ਕਹਿੰਦੇ ਕਿ ਇਕੱਠੇ ਹੋ ਕੇ ਇਲੈਕਸ਼ਨ ਲੜੀਏ ਤੇ ਸ਼ਾਇਦ ਕੁਝ ਨਿਕਲ ਆਵੇ, ਤੇ ਉਹਨਾਂ ਕੱਲਿਆਂ ਦੀ ਇਕੱਤਰਤਾ ਦੇ ਨਾਲ ਕੁਝ ਨਹੀਂ ਜੇ ਹੋਣਾ ਜੇ ਪੰਥ ਨਾ ਇਕੱਤਰ ਹੋਇਆ। ਸਾਨੂੰ ਸਭ ਨੂੰ ਇਕੱਤਰ ਹੋਣਾ ਪੈਣਾ ਆ, ਸਾਨੂੰ ਸਭ ਨੂੰ ਇਕੱਠੇ ਹੋ ਕੇ ਇਸ ਧੜੇ ਨੂੰ ਦੱਸਣਾ ਪੈਣਾ ਆ ਕਿ ਭਾਈ ਅਸੀਂ ਸਾਰੇ ਇਕੱਠੇ ਆ, ਪੰਥ ਸਾਰਾ ਇਕੱਠਾ ਆ, ਤੁਹਾਨੂੰ ਜਿਹੜੇ ਫੈਸਲੇ ਠੀਕ ਲੱਗਦੇ ਆ ਤੁਸੀਂ ਲਵੋ, ਜਿਹੜੇ ਫੈਸਲੇ ਪੰਥ ਨੂੰ ਠੀਕ ਲੱਗਣਗੇ ਉਹ ਫੈਸਲੇ ਪੰਥ ਲਊਗਾ, ਜਿਹੜੇ ਫੈਸਲੇ ਗੁਰੂ ਦੀ ਸੰਗਤ ਨੂੰ ਠੀਕ ਲੱਗਣਗੇ ਉਹ ਫੈਸਲੇ ਗੁਰੂ ਕੀ ਸੰਗਤ ਲਵੇਗੀ। ਤੇ ਬਸ ਅਖੀਰ ਦੇ ਉੱਤੇ ਮੈਂ ਜ਼ਰੂਰ ਬੇਨਤੀ ਕਰ ਦਵਾਂ ਕਿ ਆਪਦੇ ਲੰਮ ਸਮੇਂ-ਸਮੇਂ ਦੇ ਉੱਤੇ ਆਪਦੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਾਂਝੇ ਕਰਿਆ ਕਰੋ, ਜ਼ਰੂਰ ਗੱਲਾਂ ਜਿਹੜੀਆਂ ਹੈਗੀਆਂ ਉਹ ਤੋਰਿਆ ਕਰੀਏ, ਕਿਉਂਕਿ ਗੱਲਾਂ ਤੋਰਨ ਦੇ ਨਾਲ ਕਿਸੇ ਨਾ ਕਿਸੇ ਮਕਾਮ ਦੇ ਉੱਤੇ, ਕਿਸੇ ਨਾ ਕਿਸੇ ਗੱਲ ਦੇ ਹੱਲ ਦੇ ਉੱਤੇ ਪਹੁੰਚਿਆ ਜਾ ਸਕਦਾ ਆ। ਪਰ ਅੱਜ ਵਾਲੀ ਜਿਹੜੀ ਮੀਟਿੰਗ ਆ, ਅੱਜ ਵਾਲਾ ਜਿਹੜਾ ਇਜਲਾਸ ਆ, ਇਹਦੇ ਵਿੱਚੋਂ ਕੁਝ ਨਹੀਂ ਨਿਕਲਣ ਵਾਲਾ। ਬਾਕੀ ਰਹਿੰਦੇ ਸਮੇਂ ਥੋੜ੍ਹੇ ਸਮੇਂ ਤੱਕ ਜਿਹੜੀ ਸਾਰੀ ਗੱਲ ਆ ਉਹ ਨਿਕਲ ਕੇ ਸਾਹਮਣੇ ਆ ਜਾਣੀ ਆ ਕਿ ਕਿਸ ਤਰੀਕੇ ਦੇ ਨਾਲ ਕੀ ਹੁੰਦਾ ਆ, ਕਿਸ ਤਰੀਕੇ ਦੇ ਜਿਹੜੇ ਫੈਸਲੇ ਆ ਉਹ ਲਏ ਜਾਂਦੇ ਆ। ਉਮੀਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਅੱਜ ਤੱਕ ਇਸ ਧੜੇ ਦੇ ਵੱਲੋਂ, ਇਸ ਦਲ ਦੇ ਵੱਲੋਂ, ਇਸ ਪਾਰਟੀ ਦੇ ਵੱਲੋਂ, ਇਹਨਾਂ ਲੋਕਾਂ ਦੇ ਵੱਲੋਂ ਕੋਈ ਅਜਿਹਾ ਫੈਸਲਾ ਨਹੀਂ ਲਿਆ ਗਿਆ ਜਿਹੜਾ ਪੰਥ ਦੇ ਹੱਕ ਦੇ ਵਿੱਚ ਹੋਵੇ, ਜਿਹੜਾ ਪੰਥ ਦੇ ਹਿੱਤ ਦੇ ਵਿੱਚ ਹੋਵੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।